ਨਹੀਂ ਕਰਦੇ।
ਨਾ ਕਰਨ ਦਈਏ।
ਹੱਕ ਬਣਦਾ, ਪ੍ਰਸ਼ਾਸਨ ਦਾ ਹੱਕ ਬਣਦਾ ਇਹੋ ਜਿਹਿਆਂ ਨੂੰ ਫੜੇ।
ਆਹ ਵੇਖੋ, ਅੱਜ ਤਲਵੰਡੀ ਸਾਬੋ ਅਰਦਾਸ ਬੇਨਤੀ ਤੇ ਆਏ ਸੀ। ਲੱਖ ਦੀ ਲਾਹਨਤ ਆ ਯਾਰ ਆਏ ਬੰਦੇ ਜਿਹੜੇ ਸਾਡੇ ਸਾਡੇ ਤੁਹਾਡੇ ਵਰਗੇ ਭਰਾ ਨੂੰ ਘੇਰਿਆ ਕਰੇ ਹਨਾ, ਤੇ ਇਹਨਾਂ ਨੂੰ ਫੜ ਕੇ ਦਿਖਾਓ ਨਾ ਯਾਰ।
ਖਰੀ ਲਾਹਨਤ ਇਹੋ ਜਿਹੇ ਪੁਲਿਸ ਵਾਲਿਆਂ ਤੇ ਜਿਹੜੇ ਸਾਡੇ ਤੇ ਗੁਰੂ ਦੇ ਗੁਰੂ ਦੇ ਦਰ ਤੇ ਆਇਆਂ ਤੇ ਕਰਦੇ ਆ। ਕਿੱਥੇ ਆ ਐਸਐਸਪੀ? ਓਏ ਆ ਐਸਐਸਪੀ ਆ, ਤੈਨੂੰ ਦਿਖਾਉਨੇ ਆ ਤੇਰੇ ਤੇਰੀ ਤਲਵੰਡੀ ਦੇ ਵਿੱਚ, ਤੇਰੀ ਤਲਵੰਡੀ ਦੇ ਵਿੱਚ।
ਓਏ ਤੇਰਾ ਮੂੰਹ ਬੰਨਿਆ ਹੋਇਆ। ਉਹ ਚਿੱਟਾ ਫੜਾ ਕਿੱਥੇ?
ਉੱਥੇ ਬੰਦੇ ਕਹਿੰਦੇ ਚਿੱਟਾ ਵਿਕਦਾ ਹੈ।
ਹਾਂ, ਇੱਕ ਮਿੰਟ ਮੇਰੀ ਗੱਲ ਸੁਣੋ, ਅੱਜ ਮੇਰੀ ਗੱਲ ਸੁਣੋ।
ਕਹਿੰਦੇ ਹੈ ਨਹੀਂਗਾ ਚਿੱਟਾ। ਆਹ ਦੇਖ ਲਓ, ਐਡੀ ਐਡੀਆਂ ਬੱਟੀਆਂ, ਐਡੀ ਐਡੀਆਂ ਬੱਟੀਆਂ ਤੇ ਹਜੇ ਫੜਨ ਵਾਸਤੇ ਸਾਡੇ ਤੇ ਉਹਦੀ ਪਰਚਾ ਪੈ ਜਾਂਦਾ ਸਾਡੇ ਤੇ, ਉਹਦੀ ਪਰਚਾ
ਓਏ ਸਾਡੇ ਵਰਗਿਆਂ ਨੂੰ ਫੜਨ ਨੂੰ ਪਹਿਲੇ ਤੁਹਾਡੇ ਕੋਲੇ ਟਾਈਮ ਆ ਯਾਰ, ਠੀਕ ਹੈ? ਤੇ ਆਹ ਬੰਦਿਆਂ ਨੂੰ ਕਿਉਂ ਨਹੀਂ ਫੜਦੇ?
ਇਹ ਇਹ ਪ੍ਰਸ਼ਾਸਨ ਤੇਰੇ
ਸਾਡੇ ਤੇ ਲਾ ਲਓ
ਸਾਡੀ ਪੰਜਾਬ ਦੀ ਜਵਾਨੀ ਬਰਬਾਦ ਕਰਤਾ ਨਾ ਬੰਦਿਆਂ ਨੇ ਯਾਰ।
ਮੂੰਹ ਤੇ ਚਪੇੜ ਆ, ਸਾਨੂੰ ਰਾਤ ਦਾ ਫਿਰਦਾ ਨਾ ਤੂੰ ਟੋਲਦਾ ਵੀ ਤੁਸੀਂ ਕੌਣ ਹੋ?
ਉਹਦੀ ਪਰਚਾ, ਉਹਦੀ ਪਰਚਾ।
ਅਸੀਂ ਗੁਰੂ ਦੇ ਸਿੰਘ ਆ। ਉਹ ਥੋਥੋਂ ਫੜੀ ਦੇ ਸਾਡੇ ਤੇ ਤੁਸੀਂ ਰਹਿੰਦੇ ਹੋ ਬਿਨਾਂ ਵਰਦੀ ਤੋਂ ਫੜ ਫੜ ਵੀ ਨਹੀਂ ਰਾਖੀ ਰੱਖੀ ਆ, ਰਾਖੀ ਰੱਖਣੀ ਆ ਇਹਨਾਂ ਦੀ ਰੱਖੋ ਜਿਹੜੇ ਨੌਜਵਾਨੀ ਨੂੰ ਗਾਲ ਰਹੇ ਆ। ਭਗਵੰਤ ਮਾਨਾ ਬੁੱਚੜਾ, ਤੈਨੂੰ ਵੀ ਕਹਿੰਦੇ ਆ ਅਸੀਂ, ਤੇਰੇ ਦਿਨ ਨੇੜੇ ਲੱਗੇ ਨੇ, ਤੂੰ ਲੋਕਾਂ ਦੇ ਮਗਰ ਪਿਆ ਜਿਹੜਾ।
ਹਾਂ
ਕਹਿੰਦੇ ਚਿੱਟਾ ਵਿਕਦਾ ਨਹੀਂ, ਕਹਿੰਦਾ ਇਹਨਾਂ ਦਾ ਚਿੱਟਾ।
ਇਹਨਾਂ ਨੂੰ ਫੜ
ਦੂਜਾ ਕਿੱਥੇ?
ਹਾਂ
ਭਗਵੰਤ ਮਾਨਾ, ਇਹਨਾਂ ਨੂੰ ਫੜ, ਇਹਨਾਂ ਨੂੰ ਜਿਹੜਾ ਗੁਰੂਆਂ ਦੀ ਨਗਰੀ ਚਿੱਟਾ ਵੇਚਦੇ ਆ, ਜਿਹੜੇ ਅਰਦਾਸਾਂ ਕਰਾਉਣ ਆਉਂਦੇ ਆ, ਤੂੰ ਉਹਨਾਂ ਮਗਰ ਪੈਣਾ।
ਦੂਜਾ ਆ ਲੋ, ਆ ਲੈ। ਇੰਨਾ ਨਾ ਹਜੇ ਕਹਿੰਦਾ ਮਾੜਾ ਜਿਹਾ ਕੈਪਸੂਲ ਨਹੀਂ ਟੱਪਦਾ, ਹਜੇ ਕਹਿੰਦਾ ਕੁਛ ਬੀੜੀ ਟੱਪਦੀ।
ਹੱਥ ਤੇਰੇ ਫਿੱਟੇ ਮੂੰਹ ਤੇਰੇ ਭਗਵੰਤ ਮਾਨਾ।
ਆ ਲੈ ਚਿੱਟਾ ਦੇਖ ਲਓ, ਹਜੇ ਤਾਂ ਦੋ ਬੰਦੇ ਹੋਰ ਨੇ।
ਆ ਇੱਥੇ ਇੱਥੋਂ ਦਾ ਐਮਐਲਏ ਕਿਹੜਾ? ਤੇ ਦਰ ਫਿੱਟੇ ਮੂੰਹ ਪ੍ਰਸ਼ਾਸਨ ਦੇ। ਉਹ ਸਾਨੂੰ ਪੁੱਛਦੇ ਫਿਰਦੇ ਹੋ ਕਿਵੇਂ ਹੋ ਤੁਸੀਂ, ਕੀ ਗੱਲ ਵਾ?
ਹਾਂ,
ਉਹ ਸਾਡੀਆਂ ਸੂਹਾਂ ਲੈਂਦੇ ਹੋ ਜਾਂ ਅਸੀਂ ਕਹਿੰਦੇ ਹਾਂ ਅਸੀਂ ਗੁਰੂ ਦੇ ਸਿੰਘ ਆ, ਸਾਨੂੰ ਤੁਸੀਂ ਖਾਲਿਸਤਾਨੀ ਮੰਨ ਲਓ, ਸਾਨੂੰ ਤੁਸੀਂ ਭਿੰਡਰਾਂ ਜੋ ਮੰਨਣਾ ਮੰਨ ਲਓ, ਅਸੀਂ ਦਾਅਵਾ ਕਰਦੇ ਹਾਂ ਵੀ ਅਸੀਂ ਉਹ ਆਂਗੇ।
ਅਸੀਂ ਇਹਨਾਂ ਨੂੰ ਰੋਕਦੇ, ਪਰਚਾ ਸਾਡੇ ਤੇ, ਪਰਚਾ ਸਾਡੇ ਤੇ।
ਪਰ ਅਸੀਂ ਸਾਡੇ ਜਵਾਕਾਂ ਨੂੰ ਮਰਨ ਨਹੀਂ ਦੇਵਾਂਗੇ। ਜਿੱਥੇ ਤੱਕ ਜ਼ੋਰ ਲੱਗਿਆ ਠੀਕ ਆ ਲਾਵਾਂਗੇ ਸਾਨੂੰ।
ਆ ਵੀ ਐਸਐਸ ਕਿਹੜਾ ਸੀ?
ਹਾਂ,
ਆ ਮੋਨਾ ਜਿਹਾ ਮੈਨੂੰ ਪੁੱਛਦਾ ਨਾ ਰਾਤ ਕਿਵੇਂ ਹੋ?
ਇੱਕ ਆ ਸੇ
ਆ ਫੜਿਆ ਆ ਤੇਰੇ ਥਾਣੇ 'ਚ, ਤੇਰੇ ਤੇਰੇ ਜਮਾ ਘਰੇ ਆ ਕੇ ਫੜਿਆ। ਕਰ ਕੀ ਕਰਦਾ? ਕਰ ਆ ਕੇ ਕੀ ਕਰਦਾ
ਉਹ ਕਰਨਾ ਇਹਨਾਂ ਨੇ ਕੀ ਆ ਬਸ ਯਾਰ, ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ।
ਯਾਰ? ਐ ਮੇਰੀ ਗੱਲ ਸੁਣ, ਕਿਉਂ ਕੀ ਗੱਲ?
ਅਸੀਂ ਯਾਰ ਮੇਰੀ ਗੱਲ ਸੁਣ ਲਓ, ਨਾ ਤਾਂ ਆਪਾਂ ਠੀਕ ਆ ਅੱਜ ਵਿਕਣ ਦੀਏ ਨਾ ਕੱਲ ਵਿਕਣ ਦੀਏ, ਜਿੰਨਾ ਸਾਡਾ ਯਾਰ ਜ਼ੋਰ ਅਸੀਂ ਲਾਵਾਂਗੇ।
ਨਾ ਵਿਕਣ ਦਈਏ, ਸਾਡੇ ਤੇ ਪਰਚਾ ਪੈਂਦਾ, ਇੱਕ ਹੋਰ ਪੈ ਜੂ, ਇਸੇ ਰੋਕਦੇ ਪਰਚਾ ਸਾਡੇ ਤੇ। ਇੰਨੇ ਤੋਂ ਨਹੀਂ ਪੈਂਦਾ, ਸਾਨੂੰ ਲੈ ਜਾਣਗੇ।
ਹਾਂ ਹਾਂ, ਸਾਡੇ ਹਾਂ
ਹੁਣ ਆ ਜਾਣਾ, ਸਾਨੂੰ ਲੈ ਕੇ ਜਾਣਗੇ ਪੁਲਿਸ ਵਾਲੇ। ਮੇਰੇ ਤੇ ਸਤਾਰਾਂ ਪਰਚੇ ਆ, ਕੋਈ ਪੁੱਛ ਵੀ ਲਿਓ, ਅਕਾਊਂਟ ਖੋਲ ਲਿਓ ਬਈ। ਆਹ ਕੰਮ ਕਰਦੇ ਆ ਤਾਂ ਲੋਕ ਮਾੜਾ ਕਹਿੰਦੇ ਆ, ਸੱਚੇ ਬੰਦੇ ਤਾਂ ਨਹੀਂ ਬਣਨੇ, ਜੇ ਮਾੜੇ ਬੰਦੇ ਤਾਂ ਫਿਰ ਤੁਹਾਨੂੰ ਪਤੀ ਮਾੜੇ ਆ। ਆਹ ਰੇੜ ਪਾਹੇ ਕਹਿੰਦਾ ਵਾ ਜੱਟਾਂ ਦਾ ਮੁੰਡਾ ਬਾਹਣ ਆਉਂਦਾ ਫੇਰ ਵੀ ਵੇਚਣ ਵਾਲਾ।
ਕੌਮ ਖਾਤਰ ਮਰੋ, ਹੁਣ ਵੇਲਾ ਆ ਗਿਆ ਆਪਾਂ ਨੂੰ।
ਬਾਈ ਕੈਪਸੂਲ ਵਾਲੇ ਫੜਾਂਗੇ, ਦੋ ਦਿਨ ਖਰਚਾ ਹੋਰ ਆ ਤੁਹਾਡੇ ਤੇ।
ਗੁਰੂ ਘਰਾਂ 'ਚ
ਬਈ ਗੱਲ ਸੁਣ ਲਿਆ ਤਲਵੰਡੀ ਸਾਬੋ, ਤਲਵੰਡੀ ਸਾਬੋ ਬਾਈ ਬਾਰਾਂ ਬਾਰਾਂ ਦੁਕਾਨਾਂ ਨੇ, ਬਾਰਾਂ ਅਸੀਂ ਸਕੀਮ ਲਾ ਰੱਖੀ ਆ, ਬਾਰਾਂ ਦੁਕਾਨਾਂ ਨੇ।
ਸਿੱਟ ਲੋ, ਟੋਪਾ ਸਿੱਟ ਲੋ, ਆਜੋ ਮਰੋ। ਹੱਕ ਬਣਦਾ ਉੱਥੇ ਮਰਨ ਦਾ।
ਜਦੋਂ ਆਪ ਹੀ ਹਟ ਜਾਓ ਵੀਡੀਓ ਦੇਖ ਕੇ, ਜਾਂ ਬਾਰਾਂ ਦੁਕਾਨਾਂ ਤਲਵੰਡੀ ਸਾਬੋ ਵੀਡੀਓ ਆਉਣ ਵਾਲੀ ਹੈ।
ਆਹ ਸਰੰਜ ਲਾ ਕੇ ਕਿਉਂ ਮਰਦੇ ਹੋ? ਕਿਉਂ ਮਰਦੇ ਹੋ ਸਰੰਜਾਂ ਲਾ ਲਾ ਤੇ ਟਿੱਕਾ ਪੀ ਪੀ?
ਮਿੰਟ ਦੋ ਦਿਨ ਖੜ ਜਾ ਭਾਈ, ਦੋ ਘੰਟੇ ਖੜ ਜਾ, ਤੇਰੇ ਸਕੀਮ 'ਚ ਹੁਣ ਲੱਗੀ ਤਾਂ ਹੁਣ ਆਵਾਂਗੇ।
ਉਹ ਲੱਗ ਜੇਗਾ ਲਾਉਣ ਚਾਰ
ਇੱਥੇ ਤਾਂ ਬਾਈ ਇੰਨੀ ਗੁੰਡਾਗਰਦੀ ਅੱਡੇ ਦੇ ਵਿੱਚ
ਆਹ ਖੜੇ ਅੱਡੇ 'ਚ ਨਾ
ਗੁਰੂ ਦੇ ਸਿੰਘ
ਕਈ ਰਹਿਣ ਵਾਲੇ ਵਾਰੀ
ਇੱਥੇ ਕਿਸੇ ਕੁੜੀ ਨੂੰ ਟਿਕਣ ਦਿੰਦੇ।
ਸਰਕਾਰਾਂ ਨੇ ਆਪਾਂ ਨੂੰ ਤਖਤਾਂ ਤੇ ਰੋਕ ਲਿਆ, ਤਖਤਾਂ ਤੋਂ।
ਜਾਇਆ ਬੰਦੇ ਇੱਥੋਂ ਵੀ ਅੱਡਾ ਸੋਡਾ ਹੈ ਜੀ ਇਹ ਕਮੇਟੀ ਦਾ।
ਸ਼ਰਮ ਕਰੋ।
ਮਾਂ ਮੇਰੇ ਸੱਤਰਾ ਧਰ ਦੇ ਨੇ, ਪੀਂਦੇ ਨੇ ਚਿੱਟਿਆਂ ਦੇ ਇੰਡਾ ਯਕੀਨ ਨਹੀਂ ਉਹਦਾ ਉਹਦੀ ਕਹਿੰਦੇ ਹਾਂ ਸੌਣ ਲੱਗੇ ਤਾਂ ਗੁਰਦੁਆਰਾ ਚੜ੍ਹਦੇ ਇੱਥੇ ਪੀਂਦੀ ਨਹੀਂ।
ਉਹਦਾ ਚੰਗਾ ਬਈ, ਠੀਕ ਹੈ ਬਾਈ ਬਣ ਕੇ ਐਤਕੀ ਦੀ ਤੈਨੂੰ ਕਿਹਾ ਵੀਰੇ ਇਸ ਤੋਂ ਬਾਅਦ ਬਈ ਮੇਰੀ ਗੱਲ ਸੁਣ ਲੈ, ਚੱਲ
ਹਾਂ,
ਗੱਲ ਤੈਨੂੰ
ਮੈਂ
ਪੈਸੇ
ਜਾਣਦਾ
ਤਾਂ ਯਾਰ ਇੱਥੇ ਬਾਰ-ਬਾਰ ਥੋੜੀ ਆਉਣਾ
ਜਾਣ
ਅਸੀਂ ਤਾਂ
ਯਾਰ, ਮੈਂ ਬਾਰ-ਬਾਰ ਆਉਣਾ ਉੱਥੇ
ਜਾਣ, ਮੇਰੀ ਗੱਲ ਸੁਣ।
ਅਸੀਂ
ਯਾਰ, ਮੈਂ
ਨਹੀਂ ਨਹੀਂ ਨਹੀਂ,
ਵੀ ਤੁਰੇ ਫਿਰਦੇ ਆ,
ਰੋਜ਼ ਸੋਨੂੰ ਹੀ ਫੜਦਾ ਫਿਰੂੰਗਾ ਯਾਰ।
ਮੇਰੀ ਮੇਰੀ ਗੱਲ ਸੁਣ ਲੈ, ਐਂ ਕਰ ਬਾਈ, ਇੱਕ ਮਿੰਟ ਛੱਡ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਬਾਈ, ਖੜ ਜਾ ਬਾਈ, ਵੜ ਕੇ ਵੀਡੀਓ ਨਾਲ।
ਹੋਰ ਕੰਮ ਹੈ ਨਹੀਂ ਸਾਨੂੰ। ਅਸੀਂ ਸਾਡੇ ਵਿਆਹ ਹੋਇਆ ਨਹੀਂ, ਜਵਾਕ ਹੀ ਪਾਲਣੇ ਤੁਹਾਡੇ ਦਾ ਭੈਣ ਦੇ ਸਾਰੇ ਬੰਦੇ ਸਾਡੇ ਨਾਲ ਦੇ ਹੋ ਜਾਣ ਤਾਂ ਸਾਡੇ ਨਾਲ ਦੇ ਭੈਣ ਦਾ ਯਾਰ ਪੰਜਾਬ ਵਰਗੀ ਐਸ ਨਹੀਂ ਕਿਤੇ,
ਮੇਰੀ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੀ ਬਾਈ,
ਓਏ ਬਾਈ
ਠੀਕ ਹੈ ਨਾ? ਆ
ਇੱਕ ਮਿੰਟ, ਇੱਕ
ਓਏ,
ਤੁਸੀਂ ਭੈਣ ਦੇ ਡਾਂਗ ਦਵਾ
ਮਿੰਟ, ਆਹੀ ਆ ਬਾਈ, ਮੇਰੀ ਗੱਲ
ਕਿਹੜਾ ਪਿੰਡ ਕਿਹੜਾ ਤੁਹਾਡਾ?
ਸਕੇ ਭਾਈ ਇਹ ਦੋਨੇ
ਸੁਣ। ਆਹੀ ਓਏ, ਉਹ ਦੱਸ ਦੇ ਬਾਈ, ਮੇਰੀ ਗੱਲ ਸੁਣੀ।
ਸਕੇ ਭਾਈਓ ਆ ਦੇਖੋ ਬਾਈ, ਦੋ ਦੋ ਸਕੇ ਭਰਾ ਹਨਾ ਜਿਹੜਾ ਚਿੱਟਾ ਲਾਉਣ ਲਈ ਆ ਤਲਵੰਡੀ ਸਾਬੋ ਤੜਕੇ ਅੱਜ ਅਰਦਾਸ ਤੇ ਆਏ ਸੀ ਯਾਰ ਜਮਾ ਬਾਈ।
ਤੁਸੀਂ ਆਏ ਦੇਖੋ ਕੰਜਰੋ, ਤੁਸੀਂ ਆਏ ਤਾਂ ਦੇਖੋ। ਆ ਤੂੰ ਬਾ- ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਤੁਸੀਂ ਇੱਕ ਗੱਲ ਤਾਂ ਮੰਨੋ ਨਾ।
ਕੋਲੇ ਰੱਖ ਜਿਹੜੇ ਤੋਂ ਮੰਗ ਕਿਉਂ ਵੇਚਣਾ ਏ?
ਮੇਰੀ ਗੱਲ ਸੁਣ, ਐ ਕਰ ਬਾਈ, ਤਲਵੰਡੀ ਚ ਨਾ ਕਿਸੇ ਤੋਂ ਮਰਜ਼ੀ ਪੁੱਛ ਲੈ ਜੇ ਇੱਥੇ ਤੋਂ ਪਹਿਲਾਂ
ਤੂੰ ਕਿਹੜਿਆਂ ਚੋਂ ਆ? ਮੈਂ ਰਹਿੰਦਾ ਰਿਹਾ ਉਰੇ।
ਇਹ ਦੋਨੇ ਸਕੇ ਭਰਾ ਨੇ।
ਆਜੀ ਆਜੀ ਆਜੀ
ਲਾਡੀ
ਹੋਰ ਕਿਆ ਪੁਲਿਸ ਵਾਲੇ ਬੁਲਾ ਯਾਰ ਉਹਨੂੰ ਕਹਿੰਦੇ ਕੀ ਕਹਿੰਦੇ ਕਹਿੰਦੇ
ਆਉਂਦਾ
ਯਾਰ ਇਹ ਤਾਂ ਤੂੰ ਹੁਣ ਕਿਹੜੀ ਗੱਲੋਂ ਕਰਦਾ?
ਬਾਈ ਯਾਰ ਸਾਡੇ ਮੱਥੇ ਤੇ ਥੋੜੀ ਲਿਖਿਆ।
ਪਰ ਇੱਕ ਗੱਲ ਦੱਸਾਂ, ਜੇ ਤੁਸੀਂ ਨਹੀਂ ਵੀ ਵੇਚਦੇ, ਮੇਰੀ ਗੱਲ
ਗੁਰਦੀਪ ਧਨੌਲੇ ਦਾ ਫੋਨ ਨਹੀਂ ਆਇਆ? ਗੁਰਦੀਪ
ਆ ਜੇ ਬਾਈ
ਸੁਣ, ਦੇਖ ਪਹਿਲੀ ਗੱਲ
ਧਨੌਲੇ ਦਾ ਫੋਨ ਫੋਨ
ਫੜਾਉਣ ਆਏ ਸੀ
ਤਾਂ ਮੇਰੀ ਗੱਲ ਸੁਣ, ਤੁਸੀਂ ਇੱਕ ਗੱਲ ਦੇਖੋ, ਟਰੱਕ ਵਾਲੇ ਨੇ ਫੋਨ ਕੀਤਾ, ਕਹਿੰਦਾ ਬੰਦਾ ਖੜਾ, ਉਹਨੂੰ ਬੇਵਣ ਕੇ ਫੜ ਕੇ ਫੜਾ ਕੇ ਆਓ।
ਆਇਆ ਦੱਸ ਦੀ।
ਤਾਂ ਮੈਂ ਤਾਂ ਤੁਸੀਂ
ਫਿਰ ਉਹਦੇ ਕੋਲੇ ਚਲੋ,
ਫਿਰ ਬਾਈ ਤੁਸੀਂ
ਨਾ ਇਹੋ ਜਿਹੇ ਕੰਮਾਂ 'ਚ ਮੇਰੀ ਗੱਲ ਕਹਿੰਦੇ ਨਹੀਂ ਹੁੰਦੇ
ਉਹਦੇ ਕੋਲੇ ਚਲੋ, ਉਹਦੇ ਕੋਲੇ ਚਲੋ,
ਹੈ ਬਈ, ਉਹਨੇ ਫੋਨ ਕਰਿਆ ਸਾਨੂੰ ਤਾਂ
ਯਾਰ।
ਚਲ ਉਹਦੇ ਕੋਲ ਚੱਲਦੇ ਆ,
ਘੋੜੇ ਵਾਲਾ ਭਾਲ ਕਿਹੜਾ
ਬਈ ਇਹਨੂੰ ਕਹੇ ਕਿੱਥੇ ਆ ਉਹ ਮੁੰਡਾ
ਉਹਦੇ ਕੋਲ ਚੱਲਦੇ ਆ।
ਕਿਆ ਸਮਾਨ ਹੋਰ ਦੇਣਾ?
ਜਿਹੜਾ ਉਹਨੂੰ ਸੱਦ ਉਹਦੇ ਬਈ ਇਹ ਤਾਂ ਇੱਕ ਟਰੱਕ ਚ
ਮੈਂ ਗੱਲ ਕਰਾ ਦਿੰਦਾ ਬਈ, ਦੋ ਬੰਦਾ ਮੈਂ ਸੱਦ ਸੱਦ ਦਿੰਦਾ, ਪਰ ਬਾਬਾ ਯਾਰ ਤੁਸੀਂ ਚੜ੍ਹਦੀ ਕਲਾ ਵਾਲੀ ਗੱਲ ਕਰੋ।
ਕੋਈ ਇਹ ਤਾਂ ਮੇਰੀ ਗੱਲ ਤਾਂ ਸੁਣੇ ਤਾਂ, ਹੋਰ ਯਾਰ ਮੇਰੀ ਗੱਲ ਸੁਣੀ ਬਾਬਾ, ਅਸੀਂ ਮੇਰੀ ਗੱਲ ਸੁਣੀ, ਅਸੀਂ ਨਾ ਉੱਥੇ ਬਹਿ ਕੇ ਕੋੜੇ 'ਚ
ਤੁਸੀਂ ਚੜ੍ਹਦੀ ਕਲਾ ਦੀ ਤਾਂ ਗੱਲ ਇੱਕ ਵੀ ਨਹੀਂ ਦੋਨੇ ਭਾਈਆਂ ਚ, ਲੈ ਸਕੇ ਭਾਈ ਆ, ਕੀ ਕਰੇਂਗੇ ਇਹਨਾਂ ਦਾ?
ਉਹ ਫਿਰ ਗਲਤ ਹੈ ਯਾਰ, ਚਿੱਟਾ ਕਾਹ ਨਹੀਂ
ਆਪ ਜ਼ਰੂਰ ਪੀ ਲੈਂਦੇ ਸੀਗੇ, ਠੀਕ ਹੈ? ਉਹ ਸਾਥੋਂ ਕਦੇ ਸੌ ਦੋ ਸੌ ਦਾ ਮੁੱਲ ਲੈ ਲੈਂਦਾ ਸੀ ਵੀ
ਤੂੰ ਤਾਂ ਆ ਨਹੀਂ ਸਕਦਾ, ਇਹ ਐਸਾ ਹੀ ਥਾਣੇਦਾਰ।
ਇਹਨੇ ਉਂਗਲ ਕਰਦੇ, ਮੈਂ ਕਿਹਾ ਇੰਨਾ
ਆ ਰੇ ਬਾਈ, ਮੈਨੂੰ ਲੱਗਦਾ ਪੰਜ ਪੰਜ ਅੱਠ ਨੌ ਦਸ ਹਜ਼ਾਰ ਦਾ ਬੱਚਾ।
ਮੈਂ ਮੁੰਡਾ ਲਾਇਆ ਹੋਇਆ
ਬੰਦੇ ਆ ਸੀਗੇ, ਇੰਨਾ ਨਸ਼ਾ ਫੜਿਆ ਗਿਆ ਜੀ। ਆਹ ਆਹ ਦੇਖੋ ਜੀ, ਜਮਾ ਬਿਲਕੁਲ ਤਿੰਨ ਬਿੱਟਾਂ ਨੇ, ਗ੍ਰਾਮ ਡੇਢ ਗ੍ਰਾਮ ਤੋਂ ਉੱਤੇ ਮਾਲ ਹੋਊਗਾ।
ਨਾ ਓਏ। ਹੈਲੋ, ਉਧਰ ਬਣਾ ਕੇ ਨਹੀਂ ਹੋ ਗਏ, ਉਧਰ ਹੋ ਕੇ ਬਣਾ ਮੂਰੇ
ਇਹਨਾਂ ਨੂੰ ਨਸ਼ੇ ਦੇ ਵਿਰੁੱਧ ਜਮਾ ਨਹੀਂ ਕਿਸੇ ਨੂੰ ਕੁਝ ਕਹਿੰਦੇ। ਸੀਐਮ ਸਾਨੂੰ ਸਾਡੇ ਤਖਤਾਂ ਤੋਂ ਰੋਕੀ ਜਾਂਦਾ,
ਬਾਈ ਚੱਲੀ ਵਿੱਚ ਜਾ
ਉਹ ਬਾਈ ਇੱਧਰ ਇਹਨੂੰ ਕਰੀ ਮੜਾ ਸਾਹਮਣੇ ਕਰੀ।
ਉਲਟੇ ਆ ਕੇ ਸਾਡੇ ਤੇ ਚੜਦੇ ਨੇ ਵੀ ਤੁਸੀਂ ਐਂ ਕਰਦੇ ਹੋ।
ਵਗ ਜਾ ਵਗ ਜਾ ਵਗ ਜਾ ਵਗ ਜਾ ਵਗ ਜਾ।
ਕਹਾਂ ਤੇ ਨਾ ਗਜੂਆ ਬਾਏ।
ਇਹਦਾ ਆਪਾਂ ਨੂੰ ਫੜਨੀ ਆ ਗਈ। ਓਏ ਮੋਬਾਈਲ ਲੈ ਕੇ ਭਾਜੋ, ਵੀਡੀਓ ਪਾ ਦੇ ਚੰਗਾ ਦੂਆ ਦਾ।
ਮੋਬਾਈਲ ਲੈ ਕੇ ਵਗ ਜਾਓ ਤੁਸੀਂ, ਦੋ ਜਣੇ ਆਪਣੇ ਕੋਈ
ਆਜੋ।
ਕਿਉਂ ਭੱਜਣਾ ਕਦੋਂ ਆ?
ਕੋਈ ਗੱਲ ਨਹੀਂ ਆਪਣੇ ਨਾਲ। ਜੇ ਚਿੱਟੇ ਵਾਲੇ ਤੁਸੀਂ ਐ ਫੜਦੇ ਹੋ, ਫੜੇ ਜਾਣੇ ਇੰਨੇ ਇੰਨੇ ਬੰਦੇ ਆ।
ਹਾਂ, ਮਾੜਾ ਮੋਟਾ ਫਿਰ ਕਹਿੰਦੇ ਸਾਨੂੰ ਬੋਲਦੇ ਆ, ਐਡੀ
ਬਾਈ ਦੇਖ, ਇੱਕ ਗੱਲ ਦੱਸਾਂ, ਮੇਰੀ ਗੱਲ ਸੁਣ।
ਕਿਉਂ ਅਸੀਂ ਅੱਤਵਾਦੀ ਆ ਬਾਈ?
ਗੱਲ ਨਹੀਂ ਹੈਗੀ, ਜੇ ਡਿਊਟੀ ਨੂੰ ਡਿਊਟੀ ਸਮਝੋ, ਫੜੇ ਜਾਣ।
ਨਹੀਂ, ਇੱਕ ਗੱਲ ਹੈ, ਤੇਰੇ ਵੱਡੇ ਅਫਸਰ ਨੂੰ ਲਿਆ ਦੇ, ਜਵਾਬ ਤਾਂ ਸਾਨੂੰ ਪੁੱਛਣੇ ਨੇ।
ਅੱਤਵਾਦੀ ਆ ਪਹਿਲਾਂ ਸਾਨੂੰ
ਜਵਾਬ ਆ ਉਹਨੂੰ ਦਵਾ ਜਵਾਬ ਜਿਹੜਾ
ਹੈਲੋ, ਇਹ
ਹੁਣ ਸਾਡੀ ਘੇਰੀ ਖੜੀ
ਤੁਹਾਨੂੰ ਆਰਡਰ ਕਰਦਾ ਉਹਨੂੰ ਭੇਜੋ ਤੇ ਜਵਾਬ ਦਵਾਓ ਸਾਨੂੰ।
ਮੇਰੀ ਮੇਰੀ ਇਹ ਡਿਊਟੀ ਹੈ ਨਹੀਂਗੀ, ਮੇਰੀ ਫੜ ਕੇ ਇਹਨੂੰ ਸਿਰਫ ਡਿਊਟੀ ਅਫਸਰ ਦੇ ਹਵਾਲੇ ਕਰਨ ਦੀ ਡਿਊਟੀ ਆ, ਠੀਕ ਆ?
ਅਸੀਂ ਤਾਂ ਫਿਰ ਤੈਨੂੰ ਕੁਝ ਕਿਹਾ ਵੀ ਨਹੀਂ ਬਾਈ।
ਤੇ ਉਹ ਫਿਰ ਤੁਸੀਂ ਮੇਰੇ ਤੋਂ ਕੀ ਜਵਾਬ ਯਾਰ?
ਫਿਰ ਤੁਹਾਨੂੰ ਤੁਹਾਨੂੰ ਕਹਿੰਦੇ ਆ ਯਾਰ ਬਾਈ, ਫੇਰ ਹੀ
ਸਾਡੇ
ਫਿਰ ਅਫਸਰਾਂ ਨੂੰ ਭੇਜੋ ਨਾ, ਸਾਨੂੰ ਗੱਲ ਦਾ ਜਵਾਬ ਤਾਂ ਦੇਣਾ।
ਅਫਸਰਾਂ ਨੂੰ ਗੱਲ ਤੁਸੀਂ ਵਧਾਉਣੀ ਆ।
ਸਾਡੇ ਮੇਰੀ ਗੱਲ ਸੁਣੋ, ਝੋਟੇ ਨੂੰ ਝੋਟੇ ਨੂੰ ਘਰੇ ਘੇਰ ਰੱਖਿਆ।
ਮੇਰੀ ਗੱਲ ਸੁਣੋ, ਤੁਸੀਂ ਸਾਡੇ ਬਣਾਓ, ਨੇ।
ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਸਿਰੇ ਸਿਰੇ ਮੇਰੀ ਗੱਲ ਸੁਣੋ, ਝੋਟੇ ਨੂੰ ਘਰੇ ਭੇ ਘੇਰ ਰੱਖਿਆ ਪ੍ਰਸ਼ਾਸਨ ਨੇ।
ਮੇਰੀ ਗੱਲ ਸੁਣੋ, ਉੱਥੇ ਮੈਡੀਕਲ ਦਾ ਮੇਰੀ ਗੱਲ ਸੁਣੋ, ਜੇ ਮੈਂ ਮੈਡੀਕਲ ਕਰਦਾ, ਇੰਨੀਆਂ ਇੰਟੈਲੀਜੈਂਸੀਆਂ ਕਿੱਥੇ ਨੇ?
ਤੁਸੀਂ ਇਹ ਕਹਿ ਸਕਦੇ ਹੋ ਵੀ ਤੁਸੀਂ ਉਹ ਪ੍ਰਸ਼ਾਸਨ ਚੋਂ ਨਹੀਂ ਪੈਂਦੇ?
ਤੁਸੀਂ ਇਹ ਦੱਸੋ ਵੀ ਪ੍ਰਸ਼ਾਸਨ ਚੋਂ ਨਹੀਂ ਪੈਂਦੇ?
ਆ ਯਾਰ ਇੱਥੇ ਦੇਖੋ ਵੀਡੀਓ ਬਣਾ ਕੇ ਛਾਉਣੀ ਬਣਾ
ਤਖਤ ਤੇ ਆਉਂਦਿਆਂ ਨੂੰ ਘੇਰਦੇ ਆ, ਚਿੱਟੇ ਵਾਲਿਆਂ ਨੂੰ ਫੜਦੇ ਨਹੀਂ। ਅਸੀਂ ਹੋਰ ਕੀ ਕਹਾਂਗੇ ਤੁਹਾਨੂੰ? ਸਾਨੂੰ ਇਹ ਗੱਲਾਂ ਦਾ ਜਵਾਬ ਤਾਂ ਦਿਓ ਆ ਕੇ, ਅਫਸਰ ਆ ਕੇ ਦੇਵੇ ਵੱਡਾ ਜਵਾਬ ਸਾਨੂੰ।
ਉਹ ਖਰਚੋ ਬਾਈ ਆ ਕੇ ਹੁਣ ਤਾਂ ਲੋਕੋ ਯਾਰ
ਓਏ ਆ ਜਾਓ ਲੋਕੋ, ਤੁਹਾਨੂੰ ਕੋਈ ਗੱਲ ਨਹੀਂ, ਆ ਜਾਓ, ਦੇਖੋ ਆਪਾਂ ਚਿੱਟਾ ਕਿਵੇਂ ਵਿਕਦਾ ਅੱਡੇ 'ਚ।
ਆ ਜਾਓ ਹੁਣ ਤਾਂ ਆ ਜਾਓ ਮਾਮਾ ਤਾਂ ਆ ਜਾਓ ਯਾਰ, ਦੁਖੀ ਹੋ ਕਿੰਨੀਆਂ।
ਮਾਮਾ ਦਾ ਝੁੱਖਾ ਖਾਲੀ ਕਰਤੀਆਂ ਇਹਨਾਂ ਨੇ। ਨਹੀਂ ਨਹੀਂ, ਇਹੀ ਤਾਂ ਬਹਾਨੇ ਨਾ, ਜਦੋਂ ਕਿਤੇ ਆਏ ਪ੍ਰਸ਼ਾਸਨ ਤਾਂ ਇੱਕੋ ਹੀ ਆ ਨਾ, ਪ੍ਰਸ਼ਾਸਨ ਤਾਂ ਇੱਕੋ ਆ।
ਸਾਡੇ ਭਰਾ ਤਾਂ ਤੁਸੀਂ ਹੋ, ਤੁਹਾਨੂੰ ਹੀ ਕਹਿ ਸਕਦੇ ਅਸੀਂ।
ਨਹੀਂ, ਅਸੀਂ ਵੀ ਰੌਲੇ ਵਾਲੇ ਨਹੀਂ ਹੈਗੇ ਬੰਦੇ ਅਸੀਂ, ਪਰ ਇੱਕ ਗੱਲ ਦੱਸਾਂ, ਜਿਹੜਾ ਸਾਡੇ ਮਨ ਦੇ ਵਿੱਚ
ਆ ਬਾਈ ਬੜਾ ਵੀਡੀਓ ਬਣਾ ਲਈ
ਮਾੜਾ ਮੋਟਾ ਤੁਸੀਂ ਦੇਖੋ ਯਾਰ, ਤੁਸੀਂ ਆਪ ਦੇ ਤੌਰ ਤੇ ਦੇਖ ਲਓ
ਆ ਫੜਾਓ ਮੁੰਡੇ, ਲਿਆਓ
ਆ ਵੀਡੀਓ ਬਣਾਈ ਨੇ
ਵੀ ਆਪਦੇ ਤੌਰ ਤੇ ਦੇਖੋ ਵੀ ਤਖਤਾਂ ਤੋਂ ਰੋਕਿਆ ਜਾ ਰਿਹਾ ਆਪਾਂ ਨੂੰ,
ਲਿਆਓ, ਫੜਾਓ ਬਾਬਾ ਜੀ, ਫੜਾ ਦੇ ਯਾਰ।
ਆ ਬਾਈ ਚਿੱਟਾ ਪੁਲਿਸ ਦੇ ਸਾਹਮਣੇ ਕਰਦਾ ਤੇ ਉਹ ਬੰਦੇ ਲਿਆ ਓਏ।
ਤਖਤਾਂ ਤੋਂ।
ਇਧਰ ਆ ਬਈ, ਇਧਰ ਆ।
ਇਹ ਕਹਾ ਬੰਦਿਆਂ ਤੋਂ
ਮੈਂ ਦੋ ਕੋਈ ਲੈ ਉਹ ਬਾਬਾ ਜੀ।
ਤੇ ਜੇ ਮੇਰੇ ਹਿਸਾਬ ਨਾਲ ਵੀ ਪਹੁੰਚੇ ਤਾਂ ਹੈ ਨਹੀਂ ਕੋਈ, ਜੇ ਪਹੁੰਚੋਗੇ ਤਾਂ ਵਧੀਆ ਗੱਲ ਆ, ਜੇ ਪਹੁੰਚੋਗੇ ਤਾਂ ਧੰਨਵਾਦ।
ਨਾਲੇ ਇਹਦੀ ਤਾਂ ਤਕਲੀਫ ਸਾਰਿਆਂ ਨੂੰ ਹੈ ਸਾਹਿਬ ਜੀ, ਇਹਦੀ ਤਾਂ ਤਕਲੀਫ ਇਹੋ ਜਿਹੇ ਕੰਮ ਦੀ ਸਾਰਿਆਂ ਨੂੰ ਤਕਲੀਫ ਆ।
ਨਹੀਂ ਵੈਸੇ ਅੱਜ ਤੱਕ ਕੋਈ ਦੁਬਾਰੇ ਕਾਰਵਾਈ ਹੋਈ ਨਹੀਂ ਜੀ, ਤੁਹਾਨੂੰ ਕਹੀ ਚੱਲੇ।
ਓਏ ਹੁਣ ਆਊ ਐਸਐਸਪੀ ਆ ਗਿਆ ਨਵਾਂ, ਵਧੀਆ ਹੋਊਗੀ।
ਦੇਖੋ ਜੀ, ਕੁਝ ਨਹੀਂ ਕਹਿ
ਬਹੁਤ ਵਧੀਆ ਜੀ, ਬਹੁਤ
ਬੜਾ ਵਧੀਆ ਬੰਦਾ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ।
ਸਕਦੇ ਹਜੇ ਸਾਨੂੰ ਪੁਰਾਣੇ ਬੱਸ ਸਟੈਂਡ ਦਾ ਆਇਆ, ਕਹਿੰਦੇ ਜਿੰਨਾ ਮਰਜ਼ੀ।
ਮੈਂ ਕਿਹਾ ਐਸਐਸਪੀ ਇੰਨਾ ਵਧੀਆ ਜਮੇ
ਤੁਸੀਂ ਇੱਕ
ਉਹ ਹੈ ਤਾਂ ਉਹਦਾ
ਸਭ ਕੁਝ ਯਾਰ।
ਦੇਖੋ ਜੀ, ਤੁਸੀਂ ਇੱਕ ਦੇਖੋ, ਅਸੀਂ ਰਾਤ ਆਏ, ਤੁਸੀਂ ਇੱਕ ਦੇਖੋ ਰਾਤ ਆਏ ਅਸੀਂ, ਨਹੀਂ ਨਹੀਂ ਅਸੀਂ ਰਾਤ ਆਏ, ਅੱਜ ਅਸੀਂ ਤੜਕੇ ਨੂੰ ਇੱਥੇ ਬੰਦਾ ਫੜ ਲਿਆ।
ਬਾਈ ਜੀ, ਇੱਕ ਹਫ਼ਤਾ ਆਇਆ ਉਹਨੂੰ ਆਏ ਨੂੰ।
ਤੁਸੀਂ ਇੱਥੇ ਇਹਨਾਂ ਬੰਦਿਆਂ ਨੂੰ ਇਹ ਪਤਾ ਵੀ
ਤੇ ਪੁਲਿਸ ਦਾ ਟੈਲੀਫੋਨ ਕਿਉਂ ਨਹੀਂ ਕਰਦਾ ਜੀ ਕੋਈ?
ਮੈਂ ਤੁਹਾਨੂੰ ਦੱਸ ਦਿੰਦਾ, ਐਸਐਸਪੀ ਜਮਾ ਨਹੀਂ ਕਰਦੇ ਡੱਕਾ।
ਗੁਰਸਿੱਖ ਲਹਿਰ ਨਾਲ ਕਿਹੜਾ ਕਿਹੜਾ।
ਇਹਨਾਂ ਜਿਹੜਾ ਹਰਮਨਦੀਪ ਗਿੱਲ ਹੈ, ਹੁਣ ਹਫਤਾ ਇਹਨਾਂ ਨੇ ਚੁ- ਇਹਨਾਂ ਨੇ ਸਾਰੇ ਭਜਾਤੇ ਆ, ਦੇਖ ਤਾਂ ਤੁਰੇ ਫਿਰਦੇ ਨੇ ਇਹ। ਹਾਂ ਉਹ।
ਓ ਯਾਰ ਇੱਥੇ ਸੌਣੀ ਬਣਾਉਣ ਦੀ ਕੀ ਲੋੜ ਸੀ ਹੈ?
ਚਲੋ ਚੰਗਾ, ਚਲੋ ਵੀ ਆ ਜਾਓ, ਆ ਜਾਓ ਸਿੱਧੂ।
ਆ ਫੜਾ ਯਾਰ ਵੀਡੀਓ।
ਗੱਲ ਸੁਣੋ।
ਫੜਾ ਦੇ ਬੰਦੇ। ਇੱਕ ਬੰਦਾ ਤੇ ਹੋਰ ਆ।